ਹਾਂਜੀ, ਨਾਮ ਕੀ?
ਮੈਂ ਧਰਮਿੰਦਰ ਸਿੰਘ ਪਿਸ਼ੌਰ। ਅੱਜ ਅਸੀਂ ਇੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਮਲਵਈ ਦਾ ਆਗਾਜ਼ ਕੀਤਾ, ਜਿਹਦੀ ਸੱਤ ਮੈਂਬਰੀ ਸੂਬਾ ਕਮੇਟੀ ਦੀ ਚੋਣ ਕੀਤੀ ਆ, ਜਿਹਦੇ ਵਿੱਚ ਅਸੀਂ ਔਰਤਾਂ ਨੂੰ ਵੀ ਬਰਾਬਰਤਾ ਦਿੱਤੀ ਆ, ਕਿਉਂਕਿ ਸਾਡੀਆਂ ਭੈਣਾਂ ਬਿਨਾਂ ਕੋਈ ਵੀ ਘੋਲ ਲੜਨਾ ਸੰਭਵ ਨਹੀਂ ਹੈਗਾ। ਅੱਜ ਸਮਾਂ ਮੰਗ ਕਰਦਾ ਹੈ, ਕਿਉਂਕਿ ਉਰੇ ਵੱਖ-ਵੱਖ ਕਿਸਾਨ ਜਥੇਬੰਦੀਆਂ ਕਿਸਾਨਾਂ ਦਾ ਹੋਣ ਦਾ ਦਾਅਵਾ ਤਾਂ ਕਰਦੀਆਂ ਨੇ, ਪਰ ਉਹ ਸਿਆਸੀ ਪਾਰਟੀਆਂ ਵਾਂਗੂ ਅਸਲ ਦੇ ਵਿੱਚ ਕਿਸਾਨਾਂ ਦੀਆਂ ਜਦੋਂ ਮੰਗਾਂ ਦੀ ਗੱਲ ਆਉਂਦੀ ਹੈ, ਉਹਨਾਂ ਮੰਗਾਂ ਤੇ ਉਹ ਡੋਬੇ ਸੋਕੇ ਛੱਡ ਦਿੰਦੀਆਂ ਨੇਗੀਆਂ, ਨਾ ਹੀ ਉਹਨੂੰ ਮੰਗ ਬਣਾਉਂਦੀਆਂ ਨੇ, ਨਾ ਹੀ ਮੰਨਦੀਆਂ ਨੇ, ਕਿਉਂਕਿ ਉਹਨਾਂ ਦਾ ਆਪਦਾ ਅੰਤਰਾਤਮਾ ਨਹੀਂ ਮੰਨ ਰਹੀ ਹੁੰਦੀ ਵੀ ਇਹ ਮੰਗ ਸਹੀ ਹੈ। ਉਹ ਪੋਲੀ ਪਤਲੀ ਜਿਹੀ ਕਰਕੇ ਲੋਕਾਂ 'ਚ ਐਂ ਵਗ ਜਾਂਦਾ ਵੀ ਹਾਂ, ਸਾਡੀ ਮੰਗ ਉਠਾ ਰਹੀਆਂ ਨੇ, ਜਦ ਕਿ ਉਹ ਮੰਗ ਤੋਂ ਪਿੱਛੇ ਹਟ ਜਾਂਦੀਆਂ ਨੇ। ਅਸੀਂ ਵੀ ਲਗਾਤਾਰ ਪੱਚੀ ਸਾਲਾਂ ਤੋਂ ਕੰਮ ਕਰਦੇ ਆ ਰਹੇ ਹਾਂ ਜਥੇਬੰਦੀਆਂ ਦੇ ਵਿੱਚ, ਸਾਨੂੰ ਇਹਨਾਂ ਗੱਲਾਂ ਦੀ ਘੋਟਣ ਮਹਿਸੂਸ ਹੁੰਦੀ ਹੈ। ਤੇ ਥੱਲੇ ਜਦੋਂ ਮੰਗਾਂ ਸ਼ੁਰੂ ਕਰਦੇ ਆ ਲੋਕ, ਲੜਦੇ ਆ ਤੇ ਬਾਅਦ ਚ ਮੰਗਾਂ ਛੱਡ ਕੇ ਉਰਾਂ ਪਰਾਂ ਹੋ ਜਾਂਦੇ ਆ, ਤੇ ਫਿਰ ਅੱਗੇ ਜਾ ਕੇ ਕਹਿ ਦਿੰਦੇ ਆ ਵੀ ਸਾਡੇ ਵਿਚਾਰਕ ਮਤਭੇਦ ਆ ਗਏ। ਇੱਕ ਨਵੀਂ ਗੱਲ ਜਾਂ ਇੱਕ ਨਵਾਂ ਇੱਕ ਸ਼ਬਦ ਵਰਤਿਆ ਜਾਂਦਾ ਇਹਨਾਂ 'ਚ ਵੀ ਫਰਕ ਰਹਿ ਗਿਆ। ਉਹ ਕਿਵੇਂ ਰਹਿ ਜਾਂਦੇ ਨੇਗੇ? ਨਹੀਂ ਰਹਿੰਦੇ। ਉਹਨਾਂ ਦੇ ਵਿੱਚ ਅਸਲ ਦੇ ਵਿੱਚ ਅ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਰੇ, ਸਾਰੀਆਂ ਨਹੀਂ ਅਸੀਂ ਕਰੇ, ਕੁਝ ਕਿਸਾਨ ਜਥੇਬੰਦੀਆਂ ਉਸ ਤਰ੍ਹਾਂ ਦੇ ਚਿਹਰੇ ਮੂਹਰੇ ਰੱਖਦੀਆਂ ਨੇ, ਚਿਹਰਾ ਮੋਹਰਾ ਕਿਸਾਨੀ ਦਾ, ਮੰਗ ਵਿੱਚ ਉਹਨਾਂ ਨੇ ਸਾਰੀਆਂ ਮੰਗਾਂ ਇਕੱਠੀਆਂ ਕਰ ਲੈਣੀਆਂ, ਉਹਨਾਂ ਮੰਗਾਂ ਤੇ ਫਿਰ ਖਰੇ ਨਾ ਉਤਰਨਾ। ਉਹਦੇ ਵਾਸਤੇ ਕਿਸਾਨਾਂ ਦੀ ਮੰਗ ਰੱਖਣ ਵਾਸਤੇ ਇੱਕ ਮੰਚ ਦੀ ਜ਼ਰੂਰਤ ਮਹਿਸੂਸ ਹੋਈ, ਜਿਹਦੇ ਅਸੀਂ ਨੇ ਅ, ਭਾਰਤੀ ਕਿਸਾਨ ਯੂਨੀਅਨ ਏਕਤਾ ਮਲਵਈ ਰਾਹੀਂ ਉਹ ਅਸੀਂ ਸਰਕਾਰ ਦੇ ਮੂਹਰੇ ਮੰਗਾਂ ਰੱਖਾਂਗੇ ਤੇ ਮੈਂ ਕੱਲੀਆਂ ਮੰਗਾਂ ਰੱਖਾਂਗੇ ਨਹੀਂ, ਮੰਗਾਂ ਮਨਾ ਕੇ ਲੈ ਕੇ ਆਵਾਂਗੇ। ਇਸ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ
ਜਿਹੜਾ ਦੇਖਿਆ ਇੱਥੇ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਹੈ, ਲਗਭਗ ਸਾਰੇ ਚਿਹਰੇ ਅ, ਦੇਖਦੇ ਹਾਂ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ 'ਚ ਕੰਮ ਕੀਤਾ ਲੰਮਾ ਸਮਾਂ, ਪਾਸੇ ਹੋਣ ਦਾ ਜਾਂ ਉਹਨਾਂ ਵੱਲੋਂ ਪਾਸੇ ਕਰਨ ਦਾ ਅ, ਕਿਵੇਂ ਰਿਹਾ ਇਹ ਜਿਹੜਾ ਪੂਰਾ?
ਦੇਖੋ, ਗੱਲ ਇਹ ਹੈ ਵੀ ਜਦੋਂ ਕਿਸੇ ਦਾ ਵਿਗਾੜ ਪੈਂਦਾ ਹੈ, ਉਦੋਂ ਉਹ ਕਹਿ ਦਿੰਦੇ ਅਸੀਂ ਪਰਾਂ ਕਰਤਾ, ਅਸੀਂ ਕਹਿ ਦਿੰਦੇ ਹਾਂ ਪਰਾਂ ਹੋ ਗਏ। ਦਰਅਸਲ ਗੱਲ ਇਹ ਹੈ ਵੀ ਪਹਿਲਾਂ ਨੇ ਵੀ ਸਿਆਣੇ ਬੰਦੇ ਹੁੰਦੇ ਆ, ਉਹ ਜਥੇਬੰਦੀਆਂ ਦੇ ਅੰਦਰ ਰਹਿ ਕੇ ਫਾਈਟ ਦਿੰਦੇ ਆ। ਉਹ ਐਡੇ ਵੱਡੇ ਮਤਭੇਦ ਹੋ ਜਾਂਦੇ ਨੇ, ਇਹ ਵੀ ਵਿਚਾਰਕ ਮਤਭੇਦ ਨਹੀਂ ਹੈਗੇ ਸਾਡੇ, ਸਾਡੇ ਜਾਣੀ ਤਕਰਾਰਕ ਮਤਭੇਦ ਨੇ। ਕੁਛ ਅਜਿਹੀਆਂ ਤੁਹਾਨੂੰ ਦੱਸਦੇ ਹਾਂ ਵੀ ਕਿਸਾਨੀ ਮੰਗਾਂ ਨੂੰ ਲੈ ਕੇ ਸਾਡੀ ਅੱਜ ਵੀ ਸਵਾਲ ਨੇ ਸਾਡੇ, ਜਿਵੇਂ ਐਮਐਸਪੀ ਤੇ ਅਸੀਂ ਖੁੱਲ੍ਹੇ ਦਿਲ ਤੇ ਖੜਦੇ ਨਹੀਂ ਹੈਗੇ, ਅਸੀਂ ਭੱਜਦੇ ਹਾਂ। ਅਸੀਂ ਕਹਿੰਦੇ ਲੜਾਈ ਹਾਰ ਗਈ, ਪਰ ਸਾਡਾ ਵੀ ਜੇ ਕੋਈ ਲੜਾਈ ਸ਼ੁਰੂ ਕਰਤੀ ਕਿਸੇ ਨੇ, ਫਿਰ ਸਾਨੂੰ ਨਾਲ ਲੱਗਣਾ ਚਾਹੀਦਾ। ਜੇ ਕਿਸਾਨੀ ਲਈ ਲੜਦੇ ਹਾਂ ਤਾਂ ਅਸੀਂ ਆਪਣੀਆਂ ਈਗੋਆਂ ਲਈ ਲੜਦੇ ਹਾਂ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਨੇ। ਇਹ ਠੀਕ ਹੈ ਵੀ ਇਹ ਕੇਡਰ ਸਾਰਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਚੋਂ ਹੀ ਆਇਆ। ਮੈਂ ਲੰਮੇ ਸਮੇਂ ਤੋਂ ਸਾਲ ਭਰ ਬਿਮਾਰ ਰਿਹਾਗਾ, ਉਹਦੇ ਚੋਂ ਠੀਕ ਹੈਗਾ ਵੀ ਸਾਡੇ ਤੇ ਪਰਚੇ ਵੀ ਨੇ, ਸਾਡੇ ਨਾਲ ਕੰਟਰੋਵਰਸੀਆਂ ਵੀ ਨੇ। ਉਹ ਹੁਣ ਅਗਲੇ ਕਹਿਣਗੇ, ਉਹ ਆਪਦਾ ਪੱਖ ਰੱਖਣਗੇ, ਅਸੀਂ ਆਪਦਾ ਪੱਖ ਰੱਖਤਾ, ਪਰ ਅਸੀਂ ਉਸ ਕੰਟਰੋਵਰਸੀ 'ਚ ਨਹੀਂ ਪੈਣਾ ਚਾਹੁੰਦੇ, ਕਿਉਂਕਿ ਸਾਡਾ ਇਹ ਹੈ ਵੀ ਕਿਸਾਨੀ ਮੰਗਾਂ ਨੇ, ਕਿਸਾਨੀ ਮਸਲਿਆਂ ਤੇ ਅਸੀਂ ਲੜਨਾ ਹੈ। ਅਸੀਂ ਅਸਲ ਦੇ ਵਿੱਚ ਉਹ ਲੋਕ ਹਾਂ ਜਿਹੜੇ ਵੱਟਾਂ ਤੇ ਲੜਦੇ ਰਹੇ ਹਾਂ। ਅਸੀਂ ਉਹ ਨਹੀਂ ਹੈਗੇ ਵੀ ਜਿਹੜੇ ਨੇ ਮਤਲਬ ਵੱਡੀਆਂ ਵੱਡੀਆਂ ਗੱਡੀਆਂ 'ਚ ਬਹਿ ਕੇ ਲੀਡਰੀ ਚਮਕਾਉਣੀ ਹੈ। ਨਾ ਅਸੀਂ ਨੇ ਲੀਡਰੀ ਚਮਕਾਈ ਹੈ, ਨਾ ਅੱਗੇ ਵਾਸਤੇ ਚਮਕਾਉਣੀ ਹੈ। ਅਸੀਂ ਅੱਜ ਵੀ ਉਹਨਾਂ ਨੂੰ ਵੱਟਾਂ ਤੇ ਲੜਾਈ ਲੜ ਕੇ ਦਿਖਾਉਣੀ ਚਾਹੁੰਦੇ ਹਾਂ ਵੀ ਜੇ ਤੁਹਾਡੇ ਹੋਣਗੇ ਤਜਰਬੇ, ਲੜਾਈ ਤਾਂ ਐਂ ਲੜੀ ਜਾਂਦੀ ਹੈ।
ਇੱਕ ਜਿਵੇਂ ਤੁਸੀਂ ਜਿਹੜੀ ਜਥੇਬੰਦੀ ਦੀ ਗੱਲ ਕੀਤੀ, ਜਿੱਥੋਂ ਆਏ ਹੋ, ਉੱਥੇ ਸਟੇਜਾਂ ਤੋਂ ਗੁਰੂ ਫਤਿਹ ਸਾਂਝੀ ਕਰਨ ਦੀ ਜਾਂ ਜੈਕਾਰਿਆਂ ਤੇ ਪਾਬੰਦੀ ਸੀ ਤੇ ਹੈ ਵੀ ਹੈ, ਤੇ ਦੂਜੇ ਪਾਸੇ ਤੁਹਾਡਾ ਜਿਹੜਾ ਅੱਜ ਇੱਥੇ ਦੇਖਿਆ ਜਥੇਬੰਦੀ ਦਾ ਆਗਾਜ਼ ਕੀਤਾ ਹੈ, ਅਰਦਾਸ ਹੋਈ ਹੈ, ਗ੍ਰੰਥੀ ਸਿੰਘ ਵੱਲੋਂ ਅਰਦਾਸ ਕੀਤੀ ਗਈ ਹੈ, ਤੁਹਾਡਾ ਝੰਡਾ ਦੇਖ ਰਿਹਾ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੋਟੋ, ਵਿਚਾਰਧਾਰਾ ਦੇ ਵਿੱਚ ਜਿਵੇਂ ਕਾਮਰੇਡੀ ਵਿਚਾਰਧਾਰਾ ਤੋਂ ਇੱਧਰ ਸਿੱਖ ਵਿਚਾਰਧਾਰਾ ਵਾਲੇ ਪਾਸੇ ਐਡਾ ਵੱਡਾ ਬਦਲਾਅ।
ਦੇਖੋ, ਜਿਹੜੀ ਗੱਲ ਇਹ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ 'ਚ ਲੰਮਾ ਸਮਾਂ ਕੰਮ ਕਰਿਆ। ਉਹਨਾਂ ਦੀ ਵਿਚਾਰਧਾਰਾ ਕਾਮਰੇਡ ਦੀ ਵਿਚਾਰਧਾਰਾ ਹੈ। ਮੁਨਕਰ ਉਹ ਕਿਸੇ ਗੱਲ ਤੋਂ ਹੋਈ ਜਾਣ, ਚਾਹੇ ਉਸ ਗੱਲ ਦੇ ਦੋ ਭਾਸ਼ੀ ਜਾਂ ਜਾਣੀ ਉਹ ਸਿੱਧੇ ਸਿੱਧੇ ਜਵਾਬ ਤੋਂ, ਸਵਾਲ ਜਵਾਬ ਤੋਂ ਭੱਜ ਜਾਂਦੇ ਨੇ। ਨਹੀਂ ਭੱਜਣਾ ਚਾਹੀਦਾ। ਮੈਂ ਕਹਿੰਦਾ ਵੀ ਇੱਕ ਠੋਕ ਕੇ ਕਹਿਣਾ ਚਾਹੀਦਾ, ਵਿਚਾਰਧਾਰਾ ਕੋਈ ਵੀ ਮਾੜੀ ਨਹੀਂ, ਅਸੀਂ ਇਹ ਨਹੀਂ ਕਹਿੰਦੇ ਵੀ ਮਾੜੀ ਹੈ, ਉੱਥੇ ਪਾਬੰਦੀਆਂ ਹੈਗੀਆਂ ਨੇ, ਪਰ ਜਿਹੜੀ ਸਾਡੀ ਸੋਚ ਇਹ ਹੈ ਵੀ ਅਸੀਂ ਪੰਜਾਬ ਦੇ ਰਹਿੰਦੇ ਹਾਂ, ਸਿੱਖ ਘਰਾਂ ਦੇ ਜੰਮੇ ਆ, ਸਿੱਖ ਧਰਮ 'ਚ ਅਪਣਾਏ ਆ, ਸਿੱਖ ਧਰਮ 'ਚ ਰਹਿੰਦੇ ਆ, ਵੀ ਧਰਮ ਨੂੰ ਇੱਕ ਪਾਸੇ ਰੱਖ ਕੇ ਨਹੀਂ ਜਥੇਬੰਦੀਆਂ ਚੱਲ ਸਕਦੀਆਂ। ਸਾਡੀ ਸੋਚ ਪਹਿਲਾਂ ਵੀ ਇਹੀ ਹੈ, ਉਹਨਾਂ 'ਚ ਰਹਿੰਦੇ ਹੋਏ ਵੀ ਇਹੀ ਸੀਗੀ, ਉਹਨਾਂ ਤੋਂ ਬਾਹਰ ਹੁੰਦੇ ਵੀ ਠੀਕ ਹੈ ਵੀ ਜਦੋਂ ਅਸੀਂ ਕਿਸੇ ਸਾਂਚੇ 'ਚ ਢਲ ਜਾਂਦੇ ਹਾਂ, ਉੱਥੇ ਸਾਨੂੰ ਉਹਨਾਂ ਗੱਲਾਂ ਤੇ ਰੋਕਣਾ ਪੈਂਦਾ ਹੈ, ਅੰਦਰੋਂ ਅੰਦਰੀ ਚੱਲਦੀ ਰਹਿੰਦੀ ਹੈ। ਦੇਖੋ, ਜਿਹੜਾ ਸਾਡਾ ਹੈਗਾ, ਸਾਡਾ ਤਾਂ ਇਹ ਹੈ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਵਾਰਸ ਬਣਾਇਆ। ਸਾਨੂੰ ਇਹ ਦੱਸਿਆ ਕਿਹਨੇ ਵੀ ਇਹਨਾਂ ਜ਼ਮੀਨਾਂ ਦੇ ਵਾਰਸ ਤੁਸੀਂ ਬਣ ਸਕਦੇ ਹੋ? ਪਹਿਲੀ ਸੋਚ ਕਿਹਦੀ ਸੀ ਇਹ ਵੀ ਇਹਨਾਂ ਜ਼ਮੀਨਾਂ ਦੀ ਮਾਲਕੀ ਸਾਨੂੰ ਮਿਲ ਵੀ ਸਕਦੀ ਹੈ? ਇਹ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤਾ। ਬਾਕੀ ਅਸੀਂ ਸਿੱਖ ਧਰਮ ਚੋਂ ਆਏ ਆ, ਸਿੱਖ ਧਰਮ 'ਚ ਹੀ ਹੈ, ਸਿੱਖ ਧਰਮ 'ਚ ਹੀ ਮਰ ਜਾਂਦੇ ਆ, ਫਿਰ ਅਸੀਂ ਉਹ ਤੋਂ ਬਾਗੀ ਕਿਵੇਂ ਹੋ ਸਕਦੇ ਹਾਂ, ਤੋਂ ਮੁਨਕਰ ਕਿਵੇਂ ਹੋ ਸਕਦੇ ਹਾਂ? ਇਸ ਕਰਕੇ ਅਸੀਂ ਆਪਦੇ ਝੰਡੇ ਦੇ ਵਿੱਚ ਆਪਣੀ ਵਿਚਾਰਧਾਰਾ ਵੀ ਸਾਫ਼ ਕਰੀਏ, ਗੱਲ ਵੀ ਸਪਸ਼ਟ ਕੀਤੀ ਹੈ।
ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਮਲਕੀਤ ਸਿੰਘ ਤੂਰ ਬੰਜਾਰਾ ਜੀ।
ਮਲਕੀਤ ਜੀ, ਅੱਜ ਜਥੇਬੰਦੀ ਦਾ ਆਗਾਜ਼ ਕੀਤਾ ਹੈਗਾ ਭਾਰਤੀ ਕਿਸਾਨ ਯੂਨੀਅਨ ਏਕਤਾ ਮਲਵਈ ਦਾ, ਕੀ ਕਹਿਣਾ ਚਾਹੋਗੇ, ਕੀ ਲੋੜ ਪੈ ਗਈ ਸੀ ਜਿਹੜਾ ਪਿੱਛੇ ਤੁਸੀਂ ਸੰਘਰਸ਼ ਲੜੇ?
ਮੇਨ ਲੋੜ ਤਾਂ ਸੰਘਰਸ਼ਾਂ ਚੋਂ ਨਿਕਲ ਕੇ ਆਏ ਤੇ ਸੰਘਰਸ਼ਾਂ ਨੂੰ ਇਹ ਫਿਰ ਅਸੀਂ ਅੱਗੇ ਲੈ ਕੇ ਜਾਣਾ ਚਾਹੁੰਦੇ ਹੈਗੇ ਵੀ ਜਿਹੜਾ ਸਾਨੂੰ ਇਹ ਮਲਵਈ ਸ਼ਬਦ ਰੱਖਣਾ ਪੈ ਗਿਆ, ਉਹਦਾ ਇੱਕੋ ਇੱਕ ਪਰਪਜ਼ ਹੈਗਾ ਵੀ ਜਦ ਅਸੀਂ ਕਿਤੇ ਸਟੇਜ ਦੇ ਉੱਤੋਂ ਬੋਲਦੇ ਹਾਂ, ਸਾਨੂੰ ਇੱਕ ਮਤਲਬ ਉਹ ਕੀਤਾ ਜਾਂਦਾ ਸੀਗਾ ਵੀ ਯਾਰ ਇਹ ਸ਼ਬਦ ਹੈ ਜਿਹੜਾ ਤਕਰੀਬਨ ਅਸੀਂ ਤਾਂ ਕੁਝ ਬੰਦੇ ਬੋਲਦੇ ਆਏ, ਪਰ ਜ਼ਿਆਦਾ ਪਾਬੰਦੀਆਂ ਰਹਿੰਦੀਆਂ ਰਹੀਆਂ ਨੇ। ਸਾਨੂੰ ਇਹ ਚੀਜ਼ ਦੇ ਉੱਤੇ ਆਉਂਦਾ ਰਿਹਾ ਵੀ ਲੜੀ ਤਾਂ ਜਾਂਦੇ ਹਾਂ, ਫੌਜ ਤਾਂ ਲੜਦੀ ਤੀ, ਜਿਹੜਾ ਉੱਪਰ ਵਾਲੇ ਕੇਡਰ ਨੇ ਸਾਨੂੰ ਗੁੱਡਵਿਲ ਕਹਿਣਾ ਤੀ ਜਾਂ ਉਹ ਕਰਨਾ ਤੀ, ਉਹ ਉਹਨਾਂ ਸਾਨੂੰ ਉਸ ਪੱਖ ਦੇ ਕਨੀ ਲੈ ਕੇ ਜਾਣਾ ਚਾਹੁੰਦੇ ਹੀ ਨਹੀਂ ਤੇਗੇ। ਇਹ ਵੱਡੀ ਤਰਾਸਦੀ ਹੈ ਇਸ ਚੀਜ਼ ਦੀ ਵੀ ਜਿਹੜਾ ਉੱਪਰ ਨੂੰ ਜਾਂਦਾ ਉਹਦੀਆਂ ਇੱਕ ਵਾਰੀ ਲੱਤਾਂ ਖਿੱਚਣੀਆਂ ਖਿੱਚਣੀਆਂ ਹੁੰਦੀਆਂ ਹੀ ਨੇ। ਅਤੇ ਸਾਨੂੰ ਇਸ ਕਰਕੇ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸਾਤੋਂ ਸੇਧ ਲੈਣੀ ਪਈ, ਜਦੋਂ ਅਸੀਂ ਜਾਏ ਦੇਖਦੇ ਹਾਂ ਵੀ ਜੰਗਾਂ ਦੇ ਵਿੱਚ ਕਿੱਥੇ ਕਿੱਥੇ ਕੀ ਨਹੀਂ ਕੀਤਾ, ਉਹ ਸਾਰਾ ਸਾਡੀ ਕਿਸਾਨੀ ਖਾਤਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਾਡਾ ਜਿਹੜਾ ਝੰਡਾ ਬੁਲੰਦ ਕੀਤਾ ਹੈਗਾ ਕਿਸਾਨੀ ਦਾ, ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉੱਤੇ ਬੁਲੰਦ ਕੀਤਾ ਸੀ। ਅਸੀਂ ਉਸ ਚੀਜ਼ ਨੂੰ ਲੀਹ ਨੂੰ ਤੋਰਦੇ ਹੋਏ ਸੰਘਰਸ਼ੀ ਯੋਧਿਆਂ ਦੇ ਨਾਲ ਸੰਘਰਸ਼ੀ ਯੋਧਿਆਂ ਦੀ ਆਸ ਲੈ ਕੇ ਚੱਲੇ ਤੇ ਆਸ ਲੈ ਕੇ ਅੱਗੇ ਮਰਾਂਗੇ ਵੀ, ਜਿਉਂਦੇ ਵੀ ਰਹਾਂਗੇ।
ਅ, ਲਹਿਰਾ ਗਾਗਾ ਦੇ ਵਿੱਚੋਂ ਆਗਾਜ਼ ਕੀਤਾ, ਸੰਗਰੂਰ ਜ਼ਿਲ੍ਹੇ ਦੀ ਧਰਤੀ ਤੋਂ ਆਗਾਜ਼ ਹੋਇਆਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਿੱਥੇ ਤੱਕ ਜਥੇਬੰਦੀ ਹੈ ਜਿਹੜੀ ਹੋਰਨਾਂ ਜ਼ਿਲ੍ਹਿਆਂ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ?
ਹਾਂ, ਅਸੀਂ ਇਹ ਤਕਰੀਬਨ ਮੈਕਸੀਮਮ ਜਿੱਥੇ ਤੱਕ ਸਾਡਾ ਉਹ ਹੋਇਆ, ਅਸੀਂ ਇਹਨੂੰ ਪੂਰੇ ਪੰਜਾਬ ਦੇ ਵਿੱਚ ਲੈ ਲੈ ਕੇ ਜਾਵਾਂਗੇ, ਆਪਦੀ ਮਿਹਨਤ ਦੇ ਆਧਾਰ ਦੇ ਉੱਤੇ ਲੈ ਕੇ ਜਾਵਾਂਗੇ। ਪਿੱਛੇ ਵੀ ਮਿਹਨਤਾਂ ਕਰਦੇ ਰਹੇ, ਹੁਣ ਵੀ ਕਰਾਂਗੇ। ਜਦੋਂ ਮਿਹਨਤ ਕਰਾਂਗੇ ਤਾਂ ਉਹਦੇ ਵਿੱਚ ਉਹਦਾ ਜਿਹੜਾ ਫਲ ਹੈ ਮਿਹਨਤ ਦਾ ਮਿਲੂਗਾ, ਅਕਾਲ ਪੁਰਖ ਵਾਹਿਗੁਰੂ ਦੇਊਗਾ। ਉਹ ਅਸੀਂ ਤਾਂ ਅਕਾਲ ਪੁਰਖ ਤੇ ਟੇਕ ਰੱਖਣ ਵਾਲੇ ਬੰਦੇ ਹਾਂ, ਉਹਨਾਂ ਨੇ ਆਪਦੇ ਆਪ ਹੀ ਅਕਾਲ ਪੁਰਖ ਨੇ ਅੱਗੇ ਭੇਜ ਦੇਣਾ।
ਹੁਣ ਦੇਖਿਆ, ਜਿਵੇਂ ਪਹਿਲਾਂ ਵੀ ਸਵਾਲ ਕੀਤਾ ਕਿ ਉਗਰਾਹਾਂ ਜਥੇਬੰਦੀ ਚੋਂ ਸੱਤ ਮੈਂਬਰੀ ਕਮੇਟੀ ਹੈ ਜਾਂ ਇੱਥੇ ਕੇਡਰ ਦੇਖਿਆ, ਹੋਰ ਵੀ ਜਿਹੜੇ ਲੋਕ ਤੁਹਾਡੇ ਸੰਪਰਕ ਦੇ ਵਿੱਚ ਨੇ ਜਥੇਬੰਦੀ ਦੇ, ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਅ, ਸ਼ਮੂਲੀਅਤ ਕਰਨ ਤੁਹਾਡੇ 'ਚ?
ਹਾਂਜੀ, ਬਹੁਤ ਨਾਲ ਸਾਡੇ ਸੰਪਰਕ ਹੋਏ ਨੇ, ਪਰ ਉਦੋਂ ਅਸੀਂ ਉਹਨਾਂ ਨੂੰ ਕਹਿ ਨਹੀਂ ਸਕਦੇ ਤੇ ਜਿੰਨਾ ਚਿਰ ਅਸੀਂ ਆਪਦਾ ਇਹ ਜਥੇਬੰਦੀ ਲਾਂਚ ਨਹੀਂ ਕੀਤੀ ਤੀ। ਲਾਂਚ ਕਰਨਾ ਵੀ ਸਾਡਾ ਕੁਝ ਸਮਾਂ ਸਾਨੂੰ ਮਤਲਬ ਵੱਧ ਟਾਈਮ ਲੱਗ ਗਿਆ। ਉਹ ਟਾਈਮ ਦੇ ਵਿੱਚ ਅਸੀਂ ਉਹਨਾਂ ਤੋਂ ਜਿਹੜੇ ਸਾਨੂੰ ਫੋਨ ਕਰਦੇ ਨੇ ਜਾਂ ਸਾਡੇ ਨਾਲ ਅਟੈਚ ਹੁੰਦੇ ਨੇ, ਉਹਨਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ ਵੀ ਅਸੀਂ ਲੇਟ ਹੋ ਗਏ। ਲੇਟ ਹੋਣਾ ਵੀ ਸਾਡੀ ਕੋਈ ਮਜਬੂਰੀ ਤੀ, ਮਜਬੂਰੀ ਦੇ ਕਾਰਨ ਅਸੀਂ ਇਹ ਲੇਟ ਹੋਏ ਹਾਂ। ਅੱਗੇ ਨੂੰ ਵਧਾਵਾਂਗੇ, ਅੱਗੇ ਤੱਕ ਜਿੱਥੇ ਤੱਕ ਜ਼ੋਰ ਲੱਗਿਆ ਸੀ ਦਿਨ ਰਾਤ ਮਿਹਨਤ ਕਰਕੇ, ਜਿਵੇਂ ਪਿੱਛੇ ਮਿਹਨਤ ਕਰਦੇ ਨੇ, ਇਹਨੂੰ ਹੋਰ ਵੀ ਮਿਹਨਤ ਕਰਕੇ ਅੱਗੇ ਲੈ ਕੇ ਜਾਵਾਂਗੇ।